ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਤੇ ਵਾਹਿਗੁਰੂ ਆਪ ਸਭ ਨੂੰ ਹਮੇਸ਼ਾ ਤੰਦਰੁਸਤ ਰੱਖਣ ਤੇ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਜੋ ਆਪ ਜੀ ਇੰਨਾ ਇੱਜ਼ਤ ਮਾਨ ਤੇ ਸਤਿਕਾਰ ਬਖਸ਼ਦੇ ਹੋ। ਜੋ ਤੁਹਾਡੇ ਨਾਲ ਮੈਂ ਪ੍ਰਸੰਗ ਪੇਸ਼ ਕਰਦਾ ਵਾਂ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਉਸ ਦੇ ਲਈ ਆਪ ਸਭ ਦਾ ਬਹੁਤ-ਬਹੁਤ ਧੰਨਵਾਦ। ਗੁਰੂ ਮਹਾਰਾਜ ਆਪ ਨੂੰ ਹਮੇਸ਼ਾ ਚੜ੍ਹਦੀ ਕਲਾ ਫਤਿਹ ਬਖਸ਼ਣ। ਜੋ ਕਿ ਕਾਫੀ ਦਿਨਾਂ ਤੋਂ ਮੈਂ ਇੱਕ ਪ੍ਰਸੰਗ ਸ਼ੁਰੂ ਕੀਤਾ ਹੋਇਆ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹਿਸਟਰੀ, ਤੇ ਉਹਦੇ ਵਿੱਚੋਂ ਅੱਜ ਜਿਹੜਾ ਮੈਂ ਪ੍ਰਸੰਗ ਤੁਹਾਡੇ ਅੱਗੇ ਪੇਸ਼ ਕਰਾਂਗਾ, ਉਹ ਪਿਛਲੇ ਪ੍ਰਸੰਗ ਦਾ ਅਗਲਾ ਹਿੱਸਾ ਹੈ। ਤੇ ਇਹਦੇ ਵਿੱਚ ਪਹਾੜੀਆਂ ਨੇ ਜਦੋਂ ਸ੍ਰੀ anandpursahib ਜੀ ਨੂੰ ਘੇਰਾ ਪਾਇਆ ਤੇ ਉਸ ਸਮੇਂ ਦਾ ਪ੍ਰਸੰਗ ਹੈ। ਮੈਂ ਤੁਹਾਨੂੰ ਦੂਜੇ ਦਿਨ ਦਾ ਅੱਜ ਇਹ ਪ੍ਰਸੰਗ ਦੱਸਾਂਗਾ। ਪਿਛਲੇ ਭਾਗ ਦੇ ਵਿੱਚ ਮੈਂ ਪਹਿਲੇ ਦਿਨ ਦਾ ਜੋ ਪ੍ਰਸੰਗ ਸੀ ਉਹ ਤੁਹਾਨੂੰ ਮੈਂ ਦੱਸ ਚੁੱਕਿਆ। ਦੂਜੇ ਦਿਨ ਸਭੇ ਰਾਜੇ ਕਈ ਮੀਲਾਂ ਦੂਰ ਰਾਜੇ ਅਜਮੇਰ ਸਿੰਘ ਕੋਲ ਇਕੱਠੇ ਹੋਏ, ਜੋ ਕਿ ਭੀਮ ਚੰਦ ਦੇ ਪੁੱਤਰ ਸਨ। ਕੇਸਰੀ ਸਿੰਘ ਉਸ ਦੇ ਮਾਮੇ ਦੇ ਮਰਨ ਦਾ ਅਫਸੋਸ ਕਰ ਰਹੇ ਸਨ ਕਿ ਘੁਮੰਡ ਚੰਦ ਕਟੋਚੀਏ ਨੇ ਕੇਸਰੀ ਸਿੰਘ ਦੀ ਥਾਂ ਜੰਗ ਕਰਨ ਦੀ ਕਮਾਂਡ ਸਾਂਭਣ ਦਾ ਐਲਾਨ ਕਰ ਦਿੱਤਾ। ਘੁਮੰਡ ਚੰਦ ਨੇ ਸੱਚਮੁੱਚ ਹੀ 2 ਦਿਨ ਬੜੀ ਲੜਾਈ ਕੀਤੀ। ਕਦੀ ਉਸਨੇ ਸਿੰਘਾਂ ਨੂੰ ਪਿੱਛੇ ਧੱਕ ਦਿੱਤਾ ਤੇ ਕਦੀ ਸਿੰਘਾਂ ਦਾ ਜ਼ੋਰ ਪਿਆ ਤਾਂ ਉਹਨਾਂ ਪਿੱਛੇ ਧੱਕ ਦਿੱਤਾ ਤੇ ਕਦੀ ਸਿੰਘਾਂ ਦਾ ਜ਼ੋਰ ਪਿਆ ਤਾਂ ਉਹ ਪਿੱਛੇ ਹਟ ਜਾਂਦਾ ਰਿਹਾ, ਪਰ ਲੜਾਈ ਲਮਕ ਗਈ ਤੇ 15-20 ਦਿਨ ਇਸੇ ਤਰ੍ਹਾਂ ਹੀ ਲੰਘ ਗਏ। ਉਧਰੋਂ ਗੁਰਸਿੱਖ ਗੁਰੂ ਜੀ ਨੂੰ ਸੀਸ ਦੇਣ ਵਾਲੇ ਆਪੇ ਹੀ ਚੱਲੇ ਆਉਣ, ਭੇਟਾਵਾਂ ਤੇ ਰਾਸ਼ਨ ਪਾਣੀ ਦੇ ਗੱਡਿਆਂ ਦੇ ਗੱਡੇ ਤੁਰੀ ਆਉਣ। ਪਰ ਰਾਜਿਆਂ ਦਾ ਖਰਚ ਤੇ ਨੁਕਸਾਨ ਬਥੇਰਾ ਹੋ ਰਿਹਾ ਸੀ। ਪਰ ਜਿਨ੍ਹਾਂ ਰਾਜਿਆਂ ਨੂੰ ਬਾਦਸ਼ਾਹੀ ਚੁੱਕ ਤੇ ਮਾਲੀਆ ਨਾ ਦੇਣ ਸਗੋਂ ਇਨਾਮ ਮਿਲਣ ਦੀ ਲਾਲਸਾ ਲੱਗੀ ਸੀ, ਉਹਨਾਂ ਨੂੰ ਤਾਂ ਇਹੋ ਗੱਲ ਗੁਰੂ ਜੀ ਵਿਰੁੱਧ ਲੜਾ ਰਹੀ ਸੀ। ਲਮਕੀ ਲੜਾਈ ਨਾਲ ਭਾਵੇਂ ਉਹਨਾਂ ਨੂੰ ਨੁਕਸਾਨ ਸੀ ਤੇ ਉਹ ਵੇਖ ਰਹੇ ਸਨ ਕਿ ਸਿੱਖ ਜਿੰਨੇ ਕੁ ਅਸੀਂ ਮਾਰਦੇ ਹਾਂ ਓਨੇ ਕੁ ਹੋਰ ਆਈ ਜਾ ਰਹੇ ਹਨ, ਪਰ ਫਿਰ ਵੀ ਉਹਨਾਂ ਨੇ ਗੁਰੂ ਜੀ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਸਿੱਖ ਇਕੱਠੇ ਨਾ ਕਰੋ, ਸਾਨੂੰ ਕੁਝ ਸਾਲਾਨਾ ਕਰ ਦੇਣਾ ਮੰਨ ਕੇ ਸਾਡੇ ਨਾਲ ਸੁਲ੍ਹਾ ਕਰ ਲਓ, ਅਸੀਂ ਮੋਰਚੇ ਛੱਡ ਕੇ ਅੱਜ ਹੀ ਤੁਰ ਜਾਵਾਂਗੇ। ਪਰ ਗੁਰੂ ਜੀ ਦਾ ਜਵਾਬ ਉਹੀ ਸੀ ਜੋ ਪਹਿਲੇ ਦਿੱਤਾ ਸੀ, ਤੁਸੀਂ ਮਾਮਲਾ ਚਾਹੁੰਦੇ ਹੋ, ਉਹ ਵੀ ਸਾਲ ਮਗਰੋਂ, ਪਰ ਅਸੀਂ ਤੁਹਾਨੂੰ ਮਾਮਲਾ ਰੋਜ਼ ਹੀ ਤਾਰ ਰਹੇ ਹਾਂ। ਤੇਗਾਂ ਤੀਰਾਂ ਦੀ ਦੌਲਤ ਵਰਤਾਈ ਜਾ ਰਹੀ ਹੈ, ਹੋਰ ਮਾਇਆ ਸਾਡੇ ਕੋਲ ਨਹੀਂ ਹੈ। ਸਿੱਖ ਹੀ ਮਾਇਆ ਲਿਆਉਣ ਵਾਲੇ ਹਨ, ਸਿੱਖ ਹੀ ਛਕਣ ਵਾਲੇ ਹਨ। ਜੇ ਤੁਸਾਂ ਹੀ ਛਕਣੀ ਹੈ ਤਾਂ ਸਿੱਖ ਬਣ ਕੇ ਛਕ ਲਓ, ਹੋਰ ਤਾਂ ਕੋਈ ਰਸਤਾ ਹੈ ਨਹੀਂ ਜਿਸ ਨਾਲ ਸਾਥੋਂ ਤੁਸੀਂ ਕੁਝ ਪ੍ਰਾਪਤ ਕਰੋ। ਬਾਕੀ ਲੜਨੋਂ ਅਸੀਂ ਨਹੀਂ ਡਰਦੇ, ਜਦ ਤੱਕ ਤੁਹਾਡੇ ਮਨ ਵਿੱਚ ਸਾਨੂੰ ਜ਼ੋਰ ਕਰਨ ਤੇ ਦਬਾਉਣ ਦੀ ਲਾਲਸਾ ਹੈ, ਅਸੀਂ ਤੇਗ ਤਲਵਾਰ ਤੇ ਬੰਦੂਕਾਂ ਤੇ ਤੀਰਾਂ ਨਾਲ ਤੁਹਾਡੇ ਹੰਕਾਰ ਨੂੰ ਤੋੜਦੇ ਹੀ ਰਹਾਂਗੇ।
ਤੁਹਾਨੂੰ ਦੁਨਿਆਵੀ ਪਾਤਸ਼ਾਹ ਦੀ ਕੋਈ ਓਟ ਤੇ ਆਸਰਾ ਸਹਾਰਾ ਹੋਵੇਗਾ, ਪਰ ਸਾਡਾ ਸਹਾਰਾ ਤਾਂ ਇੱਕ ਅਕਾਲ ਪੁਰਖ ਹੀ ਹੈ, ਜੋ ਸਭ ਸ੍ਰਿਸ਼ਟੀ ਦਾ ਕਰਤਾ ਹੈ। ਸਾਨੂੰ ਉਸੇ ਦੀ ਥਾਪਣਾ ਹੈ, ਉਸੇ ਦੀ ਪ੍ਰੇਰਨਾ ਹੈ। ਬਾਕੀ ਸਿੱਖ ਸਾਡੇ ਪ੍ਰਾਣ ਹਨ, ਨਾ ਉਹ ਸਾਡੇ ਬਿਨਾਂ ਰਹਿਣਗੇ ਤੇ ਨਾ ਹੀ ਅਸੀਂ ਉਹਨਾਂ ਬਗੈਰ ਰਹਿ ਸਕਦੇ ਹਾਂ। ਇਹ ਜਵਾਬ ਸੁਣ ਕੇ ਰੋਜ਼ ਦੀ ਕੱਟਾ ਵੱਢ ਤੋਂ ਤੰਗ ਆਏ ਰਾਜੇ ਇਹ ਸਲਾਹਾਂ ਕਰਨ ਲੱਗੇ ਕਿ ਬਾਦਸ਼ਾਹੀ ਫੌਜ ਮੰਗਵਾ ਕੇ anandpursahib ਨੂੰ ਪੱਕਾ ਘੇਰਾ ਪਵਾ ਦੇਈਏ, ਤਾਂ ਭੁੱਖੇ ਮਰਦੇ ਸਿੱਖ ਤੇ ਗੁਰੂ ਆਪੇ ਹੀ ਕਿਲ੍ਹਾ ਛੱਡ ਕੇ ਚਲੇ ਜਾਣਗੇ। ਪਰ ਇਸ ਗੱਲ ਦਾ ਉਸੇ ਵੇਲੇ ਹੀ ਕਈਆਂ ਨੇ ਮੁਖਾਲਫਤ ਵੀ ਕੀਤੀ ਕਿ ਜੇ ਸ਼ਾਹੀ ਫੌਜ ਨੂੰ ਬੁਲਾਓਗੇ ਤਾਂ ਉਸ ਦਾ ਖਰਚਾ ਕੌਣ ਦੇਵੇਗਾ? ਇਸ ਤਰ੍ਹਾਂ ਆਪਣੇ ਇਲਾਕੇ ਨੂੰ ਹੋਰ ਤਬਾਹ ਤੇ ਬਰਬਾਦ ਕਰ ਲਵੋਗੇ। ਕੀ ਪਤਾ ਗੁਰੂ ਕਿੰਨਾ ਚਿਰ ਅੜਿਆ ਰਹੇ, ਹਾਲੇ ਤਾਂ 20-22 ਦਿਨ ਹੀ ਹੋਏ ਹਨ ਤੇ ਨੱਕ ਵਿੱਚ ਦਮ ਆਇਆ ਹੈ, ਪਰ ਜੇ ਮਹੀਨਿਆਂ ਦਾ ਬੋਝ ਸਿਰ 'ਤੇ ਪੈ ਗਿਆ ਤਾਂ ਫਿਰ ਕੀ ਕਰੋਗੇ? ਇਸ ਸਲਾਹ ਦੇ ਦੇਣ ਵਿੱਚ ਧੰਮੇ ਵਜ਼ੀਰ ਦਾ ਬਹੁਤ ਹਿੱਸਾ ਸੀ, ਪਰ ਹੁਣ ਇਸ ਹਾਲਤ ਵਿੱਚ ਕੀਤਾ ਕੀ ਜਾਵੇ? ਨਾ ਤਾਂ ਲੜਿਆਂ ਹੀ ਹੱਲ ਬਣਦੀ ਹੈ ਤੇ ਨਾ ਹਾਰਿਆਂ ਹੀ। ਜੇ ਨਹੀਂ ਲੜਦੇ ਤਾਂ ਹੇਠੀ ਤੇ ਅਪਮਾਨ ਹੁੰਦਾ ਹੈ, ਸੋ ਹੁਣ ਕੀ ਹੋਵੇ? ਰਾਜੇ ਇਹੋ ਜਿਹੀਆਂ ਸੋਚਾਂ ਵਿੱਚ ਡੁੱਬੇ ਪਏ ਸਨ ਕਿ ਚਾਤਰ ਤੇ ਕਪਟੀ ਧੰਮੇ ਨੇ ਇਹ ਸਲਾਹ ਦਿੰਦਿਆਂ ਕਿਹਾ, ਜੇ ਮੇਰੀ ਸਲਾਹ ਮੰਨੋ ਤਾਂ ਇਸ ਦਾ ਹੱਲ ਜ਼ਰੂਰ ਨਿਕਲ ਆਵੇਗਾ। ਉਸ ਦੀ ਸਲਾਹ ਇਹ ਸੀ, ਗੁਰੂ ਧਰਮੀ ਹਨ, ਉਹ ਧਰਮ ਦਾ ਵਾਸਤਾ ਪਾਇਆ ਜ਼ਰੂਰ ਹੀ ਸਾਡੀ ਗੱਲ ਮੰਨ ਜਾਣਗੇ। ਅਸੀਂ ਇੱਕ ਆਟੇ ਦੀ ਗਊ ਬਣਾ ਕੇ ਕਿਲ੍ਹਾ ਲੋਹਗੜ੍ਹ ਦੇ ਅੱਗੇ ਰਾਤ ਸਮੇਂ ਪੋਚਾ ਫੇਰ ਕੇ ਰੱਖ ਆਈਏ, ਨਾਲ ਲਿਖ ਕੇ ਰੱਖ ਆਈਏ ਕਿ ਇਸ ਗਊ ਦੀ ਸਾਨੂੰ ਕਸਮ ਹੈ ਜੇ ਅਸੀਂ ਮੁੜ ਤੁਹਾਡੇ ਨਾਲ ਲੜੀਏ। ਜੇ ਤੁਸੀਂ ਇੱਕ ਵਾਰ ਇਹ ਥਾਂ ਛੱਡ ਜਾਓ, ਅਸੀਂ ਬੜੇ ਮੂਰਖ ਹਾਂ ਜੋ ਹਿੰਦੂ ਧਰਮ ਦੇ ਰਕਸ਼ਕ ਗੁਰੂ ਨਾਨਕ ਜੀ ਦੀ ਗੱਦੀ ਦੇ ਜਾਨਸ਼ੀਨ ਨਾਲ ਲੜ ਭਿੜ ਰਹੇ ਹਾਂ। ਪਰ ਹੁਣ ਇਸ ਗਲਤੀ ਦਾ ਹੱਲ ਇਹ ਹੈ ਕਿ ਸਾਡੀ ਇੱਜ਼ਤ ਦੀ ਵੀ ਬਚ ਜਾਵੇਗੀ ਤੇ ਝਗੜਾ ਵੀ ਮਿਟ ਜਾਵੇਗਾ। ਜੇ ਤੁਸੀਂ ਇੱਕ ਵਾਰੀ ਕਿਲ੍ਹਾ ਖਾਲੀ ਕਰਕੇ anandpursahib ਤੋਂ ਚਲੇ ਜਾਓ, ਇਸ ਮਗਰੋਂ ਜਿੱਥੇ ਮਰਜ਼ੀ ਹੈ ਫਿਰੋ ਤੁਰੋ, ਅਸੀਂ ਤੁਹਾਨੂੰ ਕੋਈ ਰੋਕ ਨਹੀਂ ਪਾਵਾਂਗੇ, ਨਾ ਹੀ ਤੁਹਾਡੇ ਸਿੱਖਾਂ ਨਾਲ ਛੇੜਖਾਨੀ ਕਰਾਂਗੇ। ਅਸੀਂ ਗਊ ਗਾਇਤਰੀ ਦੇ ਵੇਦਾਂ ਪੁਰਾਣਾਂ ਦੀ ਕਸਮ ਖਾ ਕੇ ਇਹ ਗੱਲ ਤੁਹਾਨੂੰ ਆਖ ਰਹੇ ਹਾਂ। ਅਸੀਂ ਤਾਂ ਗੁਰੂ ਘਰ ਨਾਲ ਅਮਨ ਰੱਖਣ ਦੇ ਚਾਹਵਾਨ ਹਾਂ। ਕੁਝ ਗਲਤ ਫਹਿਮੀਆਂ ਕਰਕੇ ਇਹ ਜੇ ਲੜਾਈ ਛਿੜ ਗਈ ਹੈ, ਇਹ ਹੁਣ ਇਸ ਤਰੀਕੇ ਨਾਲ ਖਤਮ ਹੋਵੇ ਤਾਂ ਸਾਡੀ ਰਹਿ ਆਉਂਦੀ ਹੈ। ਸੋ ਇੱਕ ਵਾਰ ਤੁਸੀਂ anandpursahib ਤੋਂ ਚਲੇ ਜਾਓ, ਫਿਰ ਭਾਵੇਂ ਕੁਝ ਦਿਨਾਂ ਮਗਰੋਂ ਇੱਥੇ ਹੀ ਆ ਠਹਿਰਨਾ। ਅਸੀਂ ਤੁਹਾਡੇ ਧਰਮ ਦਾ ਵਾਸਤਾ ਪਾ ਕੇ ਗਊ ਮਾਤਾ ਦੀ ਸਹੁੰ ਖਾ ਕੇ ਸੱਚੇ ਦਿਲ ਨਾਲ ਆਖਦੇ ਹਾਂ, ਅਸੀਂ ਤੁਹਾਡੇ ਨਾਲ ਹੁਣ ਬਿਲਕੁਲ ਹੀ ਲੜਨਾ ਨਹੀਂ ਚਾਹੁੰਦੇ।
ਘਰੋ ਘਰੀ ਵਾਪਸ ਜਾਣਾ ਚਾਹੁੰਦੇ ਹਾਂ, ਪਰ ਜੇ ਤੁਸੀਂ ਸਾਡੀ ਗੱਲ ਮੰਨ ਲਵੋ ਤੇ ਇੱਕ ਵਾਰੀ anandpursahib ਖਾਲੀ ਕਰ ਜਾਵੋ। ਇਹ ਤਰਲੇ ਤਾਂ ਸਨ, ਪਰ ਚਲਾਕੀਆਂ ਵਾਲੇ ਸਨ। ਗੁਰੂ ਜੀ ਇਹਨਾਂ ਪਹਾੜੀਆਂ ਦੇ ਛਲ ਕਪਟ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਸਨ, ਪਰ ਜਦੋਂ ਸਵੇਰੇ ਇਸ ਆਟੇ ਦੀ ਗਊ ਬਣਾ ਕੇ ਗਊ ਦੀ ਸਹੁੰ ਪਾ ਕੇ ਕਿਲ੍ਹਾ ਖਾਲੀ ਕਰ ਜਾਣ ਵਾਲੀ ਪੱਤਰਕਾ ਸਭ ਨੇ ਸੁਣੀ, ਤਾਂ ਝੱਟ ਹੀ ਲੜਾਈ ਤੋਂ ਘਾਬਰਨ ਤੇ ਜੰਗ ਤੋਂ ਤੰਗ ਆਏ ਸਿੰਘਾਂ ਦੀ ਇਹ ਰਾਏ ਹੋ ਗਈ ਕਿ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ ਹੈ ਤੇ ਰਾਜਿਆਂ ਨੂੰ ਸੁਲ੍ਹਾ ਸਫਾਈ ਕਰਨ ਦਾ ਮੌਕਾ ਦੇਣਾ ਚਾਹੀਦਾ ਹੈ। ਪਰ ਗੁਰੂ ਦੇ ਸੱਚੇ ਤੇ ਗੁਰੂ ਲਈ ਆਪਾ ਵਾਰਨ ਵਾਲੇ ਸਿੰਘ ਗੁਰੂ ਜੀ ਦੀ ਰਾਏ ਦੇ ਸਨ ਕਿ ਪਹਾੜੀਏ ਝੂਠ ਮਾਰਦੇ ਹਨ, ਇਹਨਾਂ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ। ਪਰ ਅਖੀਰ ਧਰਮ ਧੁਰੰਧਰ ਸਤਿਗੁਰੂ ਜੀ ਨੇ ਰਾਜਿਆਂ ਦੇ ਖੋਟ ਨੂੰ ਸਮਝਿਆ ਵੀ ਤੇ ਉਹਨਾਂ ਨੂੰ ਪਰਖਣਾ ਮਨਜ਼ੂਰ ਕਰ ਕਿਲ੍ਹਾ ਛੱਡਣ ਲਈ ਤਿਆਰ ਹੋ ਗਏ। ਕੁਝ ਜੰਗੀ ਸਿੰਘ anandpursahib ਦੇ ਕਿਲ੍ਹਿਆਂ ਦੀ ਸੰਭਾਲ ਲਈ ਉੱਥੇ ਛੱਡ ਦਿੱਤੇ। ਇਸ ਤਰ੍ਹਾਂ ਦੇ ਪ੍ਰਬੰਧ ਕਰਕੇ ਗੁਰੂ ਜੀ ਬਾਹਰ ਨਿਕਲ ਆਏ। ਭਾਵੇਂ ਪਹਾੜੀਆਂ ਨੇ ਆਟੇ ਦੀ ਗਊ ਬਣਾ ਕੇ ਸਹੁੰਆਂ ਖਾਧੀਆਂ ਤੇ ਕਿਲ੍ਹਾ ਛੱਡਣ ਮਗਰੋਂ ਗੁਰੂ ਜੀ ਨੂੰ ਖੁੱਲ੍ਹੇ ਡੁੱਲੇ ਫਿਰਨ ਤੁਰਨ ਦੀਆਂ ਗੱਲਾਂ ਤਾਂ ਕਰਦੇ ਸਨ, ਪਰ ਗੁਰੂ ਜੀ ਦੇ ਕਿਲ੍ਹੇ ਤੋਂ ਬਾਹਰ ਨਿਕਲਦੇ ਹੀ ਬੇਈਮਾਨ ਹੋ ਗਏ। ਨਿਰਮੋਹ ਨਗਰ 2-3 ਮੀਲ ਤੇ ਸੀ। ਅੰਤਰਜਾਮੀ ਗੁਰੂ ਜੀ ਨੇ ਅਨੰਦਪੁਰੋਂ ਨਿਕਲ ਕੇ ਇੱਥੇ ਆ ਡੇਰਾ ਲਾਇਆ, ਪਰ ਅਜੇ ਡੇਰਾ ਲਾਉਣ ਤੇ ਟਿਕਣ ਦੇ ਸਮਾਨ ਹੀ ਹੋ ਰਹੇ ਸਨ ਕਿ ਪਹਾੜੀ ਫੌਜਾਂ ਗਊਆਂ ਦੀਆਂ ਸਹੁੰਆਂ ਤੇ ਇਕਰਾਰ ਭੁੱਲ ਕੇ ਹਨੇਰੀ ਦੀ ਤਰ੍ਹਾਂ ਗੁਰੂ ਜੀ ਵੱਲ ਵਧ ਰਹੀਆਂ ਸਨ। ਉਹ ਖੁੱਲ੍ਹੇ ਮੈਦਾਨ ਵਿੱਚ ਗੁਰੂ ਜੀ ਨੂੰ ਘੇਰਾ ਪਾ ਕੇ ਫੜ ਲੈਣਾ ਚਾਹੁੰਦੇ ਸਨ। ਨਿਰਮੋਹ ਨਗਰ ਕੁਝ ਉੱਚੀ ਥਾਂ ਸੀ, ਜਿੱਥੇ ਪਹਾੜੀਆਂ ਨੂੰ ਉੱਧਰ ਆਉਂਦੇ ਝੱਟ ਹੀ ਸਭ ਸਿੰਘਾਂ ਨੇ ਦੇਖ ਲਿਆ ਤੇ ਗੁਰੂ ਜੀ ਦੇ ਹੁਕਮ ਨਾਲ ਸਿੰਘਾਂ ਵੀ ਲੜਨ ਮਰਨ ਲਈ ਤਿਆਰ ਹੋ ਗਏ ਤੇ ਨਗਰ ਦੇ ਉੱਚੇ ਕੋਠਿਆਂ ਤੇ ਝੱਟ ਹੀ ਚੜ੍ਹ ਗਏ। ਨਗਰ ਵਾਲੇ ਡਰਦੇ ਮਾਰੇ ਜਿੱਧਰ ਕਿਸੇ ਦਾ ਮੂੰਹ ਹੋਇਆ ਨੱਸ ਗਏ। ਸੋ ਤੀਰਾਂ ਬੰਦੂਕਾਂ ਦੀ ਜੰਗ ਹੋਣ ਲੱਗੀ। ਮੰਡੀ ਵਾਲਾ ਰਾਜਾ ਤੇ ਇੱਕ ਦੋ ਹੋਰ ਰਾਜੇ ਗੁਰੂ ਘਰ ਦੇ ਸ਼ਰਧਾਲੂ ਸਨ ਤੇ ਲੜਨਾ ਪਸੰਦ ਨਹੀਂ ਸੀ ਕਰਦੇ, ਪਰ ਭਾਈਚਾਰੇ ਦੇ ਲਾਚਾਰੀ ਦੇ ਤੌਰ ਸ਼ਾਮਲ ਹੁੰਦੇ ਸਨ। ਹੁਣ ਮੰਡੀ ਦੇ ਰਾਜੇ ਨੇ ਕਿਹਾ, ਦੇਖੋ, ਅੱਗੇ ਤੁਸੀਂ ਕਹਿੰਦੇ ਸੀ ਕਿ ਗੁਰੂ ਕਿਲ੍ਹੇ ਵਿੱਚ ਹੈ ਤੇ ਸਾਡੀ ਪੇਸ਼ ਨਹੀਂ ਜਾਂਦੀ, ਪਰ ਹੁਣ ਤਾਂ ਖੁੱਲ੍ਹੇ ਮੈਦਾਨ ਵਿੱਚ ਹੈ, ਸਾਰਾ ਜ਼ੋਰ ਲਾਵੋ ਤੇ ਹੁਣ ਫਤਿਹ ਪਾ ਲਵੋ। ਰਾਜੇ ਸੱਚਮੁੱਚ ਹੀ ਇਸ ਸਮੇਂ ਬੜੇ ਲੜੇ, ਪਰ ਸਿੰਘਾਂ ਦੇ ਤੀਰ ਤੇ ਬੰਦੂਕਾਂ ਉਹਨਾਂ ਦੇ ਦਲ ਨੂੰ ਅਜੇ ਵੀ ਨੇੜੇ ਨਹੀਂ ਸੀ ਲੱਗਣ ਦੇ ਰਹੀਆਂ। ਪਹਾੜੀਆਂ ਨੇ ਸੂਬਾ ਸਰਹੰਦ ਤੋਂ ਤੋਪਚੀ ਮੰਗਵਾਏ ਹੋਏ ਸਨ ਤੇ ਵੱਡੀ ਤੋਪ ਵੀ। ਗੁਰੂ ਜੀ ਉੱਚੀ ਥਾਂ ਬੈਠੇ ਸਨ, ਉਹਨਾਂ ਨੂੰ ਦੂਰੋਂ ਸਾਫ਼ ਨਜ਼ਰ ਆ ਰਿਹਾ ਸੀ। ਉਹਨਾਂ ਨੇ ਸਲਾਹ ਕਰਕੇ ਗੁਰੂ ਜੀ ਵੱਲ ਮੂੰਹ ਕਰਕੇ ਤੋਪ ਬੀੜ ਦਿੱਤੀ ਤੇ ਤੋਪਚੀ ਨੇ ਨਿਸ਼ਾਨਾ ਲੈ ਕੇ ਤੋਪ ਦਾਗ ਦਿੱਤੀ।
ਗੁਰੂ ਜੀ ਪਲੰਘ 'ਤੇ ਬੈਠੇ ਸਨ ਤੇ ਚੋਰ ਬਰਾਦਰ ਚੌਰ ਕਰ ਰਿਹਾ ਸੀ ਕਿ ਤੋਪ ਦੇ ਗੋਲੇ ਨਾਲ ਚੌਰ ਬਰਾਦਰ ਉੱਡ ਗਿਆ। ਇਹ ਵੇਖ ਕੇ ਫੁਰਤੀਲੇ ਗੁਰੂ ਜੀ ਨੇ ਅੱਗੇ ਪਿੱਛੇ ਹੋਣ ਜਾਂ ਡਰਨ ਦੀ ਬਜਾਏ ਤੀਰ ਕਮਾਨ ਸੰਭਾਲਿਆ ਤੇ ਝੱਟ ਹੀ ਠੀਕ ਉਸ ਪਾਸੇ ਤੀਰ ਛੱਡ ਦਿੱਤਾ ਜਿੱਧਰੋਂ ਗੋਲਾ ਆਇਆ ਸੀ। ਤੋਪਚੀ ਦੂਜਾ ਗੋਲਾ ਛੱਡਣ ਲਈ ਬਾਰੂਦ ਨੂੰ ਅਜੇ ਕੁੱਟ ਰਿਹਾ ਸੀ ਕਿ ਗੁਰੂ ਜੀ ਦੇ ਤੀਰ ਨੇ ਪਟਕਾ ਕੇ ਸੁੱਟ ਦਿੱਤਾ। ਉਸ ਦਾ ਭਰਾ ਵੀ ਤੋਪਚੀ ਹੀ ਸੀ। ਇਹ ਵੇਖ ਕੇ ਉਹ ਭੱਜ ਕੇ ਅੱਗੇ ਹੋਇਆ, ਪਰ ਉਹ ਅਜੇ ਆ ਕੇ ਤੋਪ ਦੇ ਨੇੜੇ ਖਲੋਤਾ ਹੀ ਸੀ ਕਿ ਗੁਰੂ ਜੀ ਦੇ ਦੂਜੇ ਤੀਰ ਦਾ ਉਹ ਵੀ ਨਿਸ਼ਾਨਾ ਬਣ ਗਿਆ ਤੇ ਤੋਪਚੀ ਬਿਨਾਂ ਤੋਪ ਦੇ ਹੀ ਚਲਿਆ ਗਿਆ ਔਰ ਤੋਪ ਬਿਨਾਂ ਤੋਪਚੀ ਦੇ ਨਿਕੰਮੀ ਹੋ ਗਈ। ਪਹਾੜੀਏ ਤੋਪਚੀਆਂ ਦੇ ਮਰਨ ਮਗਰੋਂ ਭਾਵੇਂ ਗੁਰੂ ਜੀ ਨੂੰ ਰੜੇ ਮੈਦਾਨ ਵਿੱਚ ਵੇਖ ਕੇ ਬਥੇਰਾ ਲੜੇ, ਪਰ ਮਾਰ ਖਾ ਕੇ ਪਿੱਛੇ ਹਟ ਗਏ। ਵਜੀਦ ਖਾਂ ਸੂਬਾ ਸਰਹੰਦ ਨੂੰ ਅੱਗੇ ਹੀ ਅਰਜ਼ੀਆਂ ਤੇ ਸਿਫਾਰਸ਼ਾਂ ਭੇਜ ਚੁੱਕੇ ਹੋਏ ਸਨ, ਸੋ ਠੀਕ ਹੀ ਸੂਬਾ ਸਰਹੰਦ ਨੇੜੇ ਆਣ ਢੁਕਾ, ਜਿਸ ਦੀ ਕਿ ਪਹਾੜੀਏ ਪਹਿਲੇ ਹੀ ਉਡੀਕ ਵਿੱਚ ਸਨ। ਗੁਰੂ ਜੀ ਨੇ ਵਜੀਦ ਖਾਂ ਦੇ ਆਉਣ ਦੀ ਆਵਾਜ਼ ਆਈ ਸੁਣ ਕੇ ਉਸ ਨਾਲ ਵੀ ਦੋ ਹੱਥ ਇੱਥੇ ਖੁੱਲ੍ਹੇ ਥਾਂ ਕਰਨ ਦੀ ਸਲਾਹ ਬਣਾ ਲਈ। ਉਹਨਾਂ ਉੱਥੇ ਹੀ ਮੋਰਚਾ ਬਣਾ ਲਿਆ ਅਤੇ ਅਨੰਦਪੁਰ ਵਾਪਸ ਨਾ ਗਏ। ਸ਼ਾਹੀ ਫੌਜ ਤੇ ਸੂਬਾ ਸਰਹੰਦ ਦੇ ਆਉਣ ਨਾਲ ਪਹਾੜੀਆਂ ਭਾਣੇ ਤਾਂ ਹੁਣ ਉਹਨਾਂ ਨੂੰ ਫਤਿਹ ਯਕੀਨੀ ਹੀ ਦਿਸ ਰਹੀ ਸੀ। ਇਹ ਚੀਏ ਮੀਏ ਤੇ ਪਠਾਣ ਮੁਗਲ ਨਿਰਮੋਹਗੜ੍ਹ ਵੱਲ ਇਉਂ ਵਧੇ ਜਿਵੇਂ ਜਾਂਦੇ ਹੀ ਗੁਰੂ ਜੀ ਨੂੰ ਫੜ ਲੈਣਾ ਹੁੰਦਾ ਹੈ। ਪਰ ਗੁਰੂ ਜੀ ਦੇ ਹੁਕਮ ਨਾਲ ਸਿੰਘ ਮੋਰਚਿਆਂ ਵਿੱਚ ਅੱਗੇ ਤਿਆਰ ਬਰ ਤਿਆਰ ਬੈਠੇ ਸਨ ਤੇ ਉਹਨਾਂ ਨੂੰ ਹੁਕਮ ਸੀ ਕਿ ਜਦ ਵੈਰੀ ਅੱਗੇ ਵਧਦਾ ਵਧਦਾ ਠੀਕ ਮਾਰ ਥੱਲੇ ਆ ਜਾਵੇ ਤਾਂ ਬਸ ਤੀਰਾਂ ਤੇ ਬੰਦੂਕਾਂ ਨਾਲ ਉਹਨਾਂ ਦਾ ਖੂਬ ਸਵਾਗਤ ਕਰੋ। ਇਵੇਂ ਹੋਇਆ ਜਿਵੇਂ ਦੁਸ਼ਮਣ ਗੁਰੂ ਜੀ ਨੂੰ ਕਿਲ੍ਹੇ ਕੋਟ ਤੋਂ ਖਾਲੀ ਜਾਣ ਕੇ ਬੜੇ ਹੌਸਲੇ ਤੇ ਤੇਜ਼ੀ ਨਾਲ ਅੱਗੇ ਵਧ ਆਇਆ। ਸਿੰਘਾਂ ਦੇ ਮੋਰਚਿਆਂ ਵੱਲੋਂ ਤੀਰਾਂ ਤੇ ਗੋਲੀਆਂ ਦੀ ਇੱਕਦਮ ਵਰਖਾ ਹੋਣ ਲੱਗੀ। 5-6 ਹਜ਼ਾਰ ਬੰਦੂਕ ਦੀ ਗੋਲੀ ਤੇ ਤੀਰ ਨੇ ਦੁਸ਼ਮਣ ਦੇ ਆਉਂਦੇ ਹੀ ਝੰਡ ਲਾਹ ਦਿੱਤੀ, ਪਰ ਵੈਰੀ ਬੇਉੜਕਾ ਸੀ, ਉਹ ਵੀ ਬੰਦੂਕ ਤੇ ਤੀਰਾਂ ਦੀ ਵਾਛੜ ਕਰਦਾ ਅੱਗੇ ਵਧ ਰਿਹਾ ਸੀ। ਸੋ ਇਉਂ ਘੜੀਆਂ ਪਲਾਂ ਵਿੱਚ ਹੀ ਲੋਥ ਤੇ ਲੋਥ ਚੜ੍ਹ ਗਈ। ਗੁਰੂ ਜੀ ਆਪ 200 ਸਿੰਘਾਂ ਸਮੇਤ ਕੁਝ ਫਾਸਲੇ ਤੇ ਕੁਝ ਹੋਰ ਵੀ ਉੱਚੀ ਥਾਂ ਖਲੋਤੇ ਇਸ ਜੰਗ ਨੂੰ ਵੇਖ ਰਹੇ ਸਨ। ਸੋ ਉੱਥੋਂ ਹੀ ਜਿੱਧਰ ਵੈਰੀ ਦਲ ਦਾ ਜ਼ੋਰ ਵੇਖਦੇ, ਹਜ਼ੂਰ ਉੱਧਰ ਹੀ ਤੀਰਾਂ ਦੀ ਝੜੀ ਲਾ ਕੇ ਉਥਲ-ਪੁਥਲ ਕਰ ਦਿੰਦੇ। ਗੁਰੂ ਜੀ ਦਾ ਤੀਰ ਚਾਰ-ਚਾਰ ਇਸ ਤੋਂ ਬਹੁਤਿਆਂ ਨੂੰ ਪਾਰ ਕਰਕੇ ਧਰਤੀ ਵਿੱਚ ਗੱਡੀ ਜਾ ਰਿਹਾ ਸੀ। ਗੁਰੂ ਜੀ ਇੰਨੇ ਜ਼ੋਰ ਨਾਲ ਤੀਰ ਚਲਾ ਰਹੇ ਸਨ ਕਿ ਦੁਸ਼ਮਣਾਂ ਦੇ ਲਲਕਾਰਨ ਤੇ ਅੱਗੇ ਵਧ-ਵਧ ਕੇ ਹੱਲਾਸ਼ੇਰੀ ਦੇਣ ਵਾਲੇ ਸਰਦਾਰਾਂ ਨੂੰ ਨਿਸ਼ਾਨਾ ਬਣਾਈ ਜਾ ਰਹੇ ਸਨ।
ਉਦੋਂ ਲੜਾਈ ਸਰਦਾਰਾਂ ਦੇ ਸਿਰ ਹੁੰਦੀ ਸੀ ਤਾਂ ਸਿੰਘਾਂ ਤੇ ਗੁਰੂ ਜੀ ਦੇ ਤੀਰਾਂ ਨਾਲ ਇੱਕ ਵਾਰਗੀ ਹੀ ਪੈਰ ਉਖੜ ਗਏ ਤੇ ਪਿੱਛੇ ਹਟਣ ਲੱਗ ਪਏ। ਦੁਸ਼ਮਣ ਦੇ ਪੈਰ ਪਿੱਛੇ ਹੁੰਦੇ ਹੀ ਸਿੰਘ ਤਾੜ ਗਏ ਤੇ ਝੱਟ ਹੀ ਮੋਰਚਿਆਂ ਵਿੱਚੋਂ ਨਿਕਲ ਕੇ ਬਰਛੀ ਤਲਵਾਰੀ ਹੋ ਪਏ। ਵਜੀਦ ਖਾਂ ਦੂਰ ਪਿੱਛੇ ਸੀ। ਉਸ ਨੂੰ ਇਸ ਵਾਰ ਪੱਕਾ ਯਕੀਨ ਸੀ ਕਿ ਕਿਲ੍ਹੇ ਕੋਟ ਤੋਂ ਖਾਲੀ ਸਿੰਘਾਂ ਨੂੰ ਮਾਰਨਾ ਤੇ ਗੁਰੂ ਨੂੰ ਪਕੜਨਾ ਜਾਂ ਘੇਰ ਲੈਣਾ ਕੋਈ ਵੱਡੀ ਗੱਲ ਨਹੀਂ। ਪਰ ਉਸਨੇ ਦੂਰਬੀਨ ਲਾਈ ਤੇ ਵੇਖਿਆ ਕਿ ਪਲਾਂ ਵਿੱਚ ਹੀ ਮੁਗਲ ਪਠਾਨ ਮੀਲਾਂ ਵਿੱਚ ਮਰੇ ਪਏ ਹਨ ਤੇ ਧਰਤੀ ਲਾਲੋ ਲਾਲ ਹੋਈ ਪਈ ਹੈ। ਉਸ ਹੈਰਾਨ ਹੋਏ ਨੇ ਫੌਜ ਨੂੰ ਪਿੱਛੇ ਹਟਣ ਲਈ ਕਹਿ ਦਿੱਤਾ। ਜਿੱਥੇ ਉਹ ਪਿੱਛੇ ਹਟ ਕੇ ਰੁਕਣਾ ਚਾਹੁੰਦਾ ਸੀ, ਸਿੰਘਾਂ ਦੀਆਂ ਚਮਕਦੀਆਂ ਤੇਗਾਂ ਉਹਨਾਂ ਨੂੰ ਉਸ ਤੋਂ ਵੀ ਪਿੱਛੇ ਹਟ ਜਾਣ ਲਈ ਮਜਬੂਰ ਕਰਕੇ ਹੋਰ ਪਿੱਛੇ ਹਟਾ ਆਈਆਂ। ਬਥੇਰੇ ਗੁਰੂ ਕੇ ਸਿੰਘ ਵੀ ਸ਼ਹੀਦ ਹੋਏ। ਸਭ ਨੂੰ ਇਕੱਠੇ ਕਰਕੇ ਗੁਰੂ ਜੀ ਨੇ ਉਹਨਾਂ ਦਾ ਸੰਸਕਾਰ ਕੀਤਾ ਤੇ ਜ਼ਖਮੀਆਂ ਦੀ ਮਲ੍ਹਮ ਪੱਟੀ ਕਰਕੇ ਉਹਨਾਂ ਨੂੰ ਕੜਾਹ ਪ੍ਰਸ਼ਾਦ ਛਕਾਇਆ ਗਿਆ। ਰਾਤ ਪੈ ਚੁੱਕੀ ਸੀ। ਦੁਸ਼ਮਣ ਦੀ ਫੌਜ ਅਜੇ ਕੁਝ ਮੀਲਾਂ ਤੇ ਸੀ, ਪਰ ਸਾਰੀ ਰਾਤ ਵਜੀਦ ਖਾਂ ਵਿਚਾਰਦਾ ਤੇ ਸਲਾਹਾਂ ਕਰਦਾ ਰਿਹਾ ਕਿ ਗੁਰੂ ਨੇ ਸਿੱਖਾਂ ਨੂੰ ਪਤਾ ਨਹੀਂ ਕੀ ਪੁੱਠ ਚਾੜ੍ਹ ਦਿੱਤੀ ਹੈ। ਅੱਗੇ ਖਿਆਲ ਸੀ ਕਿ ਇਹ ਕਿਲ੍ਹਿਆਂ ਕੋਟਾਂ ਕਰਕੇ ਆਕੀ ਹਨ, ਪਰ ਹੁਣ ਤਾਂ ਖੁੱਲ੍ਹੇ ਮੈਦਾਨ ਵਿੱਚ ਵੀ ਵੇਖ ਲਿਆ। ਇਸ ਗੁਰੂ ਨਾਲ ਲੜ ਕੇ ਅਜਾਈਂ ਖੂਨ ਖਰਾਬਾ ਤੇ ਪ੍ਰਜਾ ਨੂੰ ਤੰਗ ਕਰਨ ਵਾਲੀ ਗੱਲ ਹੈ। ਇਸ ਲਈ ਹੁਣ ਗੁਰੂ ਜਿਵੇਂ ਅਨੰਦਪੁਰ ਛੱਡ ਆਇਆ ਹੈ, ਇਵੇਂ ਹੀ ਹੋਰ 5-10 ਮੀਲ ਹੋਰ ਪਿਛਾਂਹ ਹਟ ਜਾਵੇ ਤਾਂ ਸਾਡੀ ਰਹਿ ਆਉਂਦੀ ਹੈ ਤੇ ਅਸੀਂ ਹੁਣ ਵਾਪਸ ਮੁੜ ਜਾਈਏ। ਇਹਨਾਂ ਪੀਰਾਂ ਫਕੀਰਾਂ ਨੂੰ ਮਾਰ ਕੁੱਟ ਕੇ ਸਾਨੂੰ ਕੀ ਮਿਲ ਜਾਣਾ ਹੈ? ਵਜੀਦ ਖਾਂ ਦੀ ਇਹ ਗੱਲ ਸੁਣ ਕੇ ਲੜਾਈ ਦੇ ਮੋਢੀ ਕਹਿਲੂਰੀਏ ਤੇ ਹੰਡੂਰੀਏ ਦੀਆਂ ਹਿਰਦਿਆਂ ਨੂੰ ਤਾਂ ਕੰਬਣੀ ਛਿੜ ਪਈ ਸੀ ਕਿ ਜੇ ਸ਼ਾਹੀ ਫੌਜ ਗੁਰੂ ਜੀ ਦਾ ਕੁਝ ਨਹੀਂ ਵਿਗਾੜ ਸਕਦੀ ਤਾਂ ਅਸੀਂ ਕਿਸ ਪਾਣੀ ਹਾਰ ਹਾਂ। ਪਰ ਇਸ ਸਮੇਂ ਬਸਾਲੀ ਦੇ ਰਾਜੇ ਨੇ ਵਜੀਦ ਖਾਂ ਨੂੰ ਕਿਹਾ, ਖਾਨ ਜੀ, ਤੁਸੀਂ ਜੇ ਇਹ ਗੱਲ ਸੱਚੇ ਹਿਰਦੇ ਨਾਲ ਆਖਦੇ ਹੋ ਤਾਂ ਗੁਰੂ ਜੀ ਨੂੰ ਮੈਂ ਕੁਝ ਦਿਨਾਂ ਲਈ ਆਪਣੇ ਨਗਰ ਲੈ ਜਾਂਦਾ ਹਾਂ। ਗੁਰੂ ਜੀ ਤਾਂ ਸੰਤ ਸਰੂਪ ਹਨ, ਖੁਦਾ ਦੇ ਪਿਆਰੇ ਤੇ ਸਭ ਨੂੰ ਇੱਕ ਖੁਦਾ ਦੇ ਹੀ ਬਣਾਏ ਸਮਝਣ ਵਾਲੇ ਹਨ। ਇਹ ਝਗੜਾ ਤਾਂ ਸਾਡੇ ਹੀ ਕਾਲੇ ਦਿਲ ਵਾਲਿਆਂ ਦਾ ਪਾਇਆ ਹੋਇਆ ਹੈ, ਸੋ ਤੁਸੀਂ ਹੁਣ ਠੀਕ ਦੱਸੋ। ਇਹ ਸੁਣ ਕੇ ਵਜੀਦ ਖਾਂ ਨੇ ਕੁਰਾਨ ਦੀ ਕਸਮ ਖਾ ਕੇ ਕਿਹਾ, ਅਸੀਂ ਦਗਾ ਨਹੀਂ ਕਰਾਂਗੇ। ਇਹਨਾਂ ਪਹਾੜੀਆਂ ਨੇ ਝੂਠੀ ਕਸਮ ਖਾ ਕੇ ਸਾਡਾ ਵੀ ਇਤਬਾਰ ਗਵਾ ਦਿੱਤਾ ਹੈ। ਇਹ ਕਹਿ ਕੇ ਜਦ ਉਸ ਨੇ ਬਸਾਲੀ ਦੇ ਰਾਜੇ ਧਰਮਪਾਲ ਨੂੰ ਪੱਕਾ ਭਰੋਸਾ ਦੇ ਦਿੱਤਾ ਤਾਂ ਧਰਮਪਾਲ ਗੁਰੂ ਜੀ ਪਾਸ ਪੁੱਜਾ ਤੇ ਬੇਨਤੀ ਕੀਤੀ, ਮਹਾਰਾਜ, ਇਹਨਾਂ ਕਹਿਲੂਰੀ ਤੇ ਹੋਰ ਰਾਜਿਆਂ ਨੇ ਧਰਮ ਹਾਰ ਕੇ ਮੂੰਹ ਕਾਲਖ ਲਵਾ ਲਈ ਹੈ, ਪਰ ਫਿਰ ਵੀ ਸ਼ਾਹੀ ਫੌਜ ਲਿਆ ਕੇ ਵੀ ਹਾਰ ਗਏ ਹਨ। ਤੁਸੀਂ ਮੇਰੀ ਇੱਛਾ ਹੈ ਕਿ ਹੁਣ ਕੁਝ ਦਿਨ ਮੇਰੇ ਪਾਸ ਚੱਲੋ, ਮੇਰੇ ਗ੍ਰਹਿ ਨੂੰ ਪਵਿੱਤਰ ਕਰੋ। ਮੈਂ ਵੀ ਨਾਹਨਪਤੀ ਵਾਂਗ ਤੁਹਾਡਾ ਸ਼ਰਧਾਲੂ ਤੇ ਸੇਵਕ ਹਾਂ।
ਰਾਜੇ ਦੀ ਸਾਫ਼ ਦਿਲੀ ਅਤੇ ਨੇਕ ਸਲਾਹ ਮੰਨ ਕੇ ਗੁਰੂ ਜੀ ਉਸ ਦੇ ਨਾਲ ਜਾਣ ਲਈ ਤਿਆਰ ਹੋ ਪਏ। ਫਿਰ ਵੀ ਵਸਾਹ ਨਹੀਂ ਖਾਧਾ। ਤੀਰਾਂ ਬੰਦੂਕਾਂ ਨਾਲ ਖਾਲਸੇ ਨੂੰ ਪੂਰੀ ਤਰ੍ਹਾਂ ਲੈਸ ਕਰਕੇ ਤੁਰੇ ਤੇ ਇਸ ਸਮੇਂ ਵੀ ਛੇੜਾ-ਛੇੜੀ ਕਰਨ ਵਾਲਿਆਂ ਨੂੰ ਤਹਿ ਤੇਗ ਕਰਦੇ ਰਾਜਾ ਬਸਾਲੀ ਦੇ ਨਾਲ ਬਸਾਲੀ ਦੇ ਕਿਲ੍ਹੇ ਵਿੱਚ ਜਾ ਉਤਰੇ। ਉਧਰੋਂ ਵਜੀਦ ਖਾਂ ਕਹਿਲੂਰੀਏ ਤੇ ਹੋਰ ਰਾਜਿਆਂ ਕੋਲੋਂ ਪੂਰਾ ਪੂਰਾ ਇਸ ਬਦਲੇ ਧਨ ਲੈ ਕੇ ਮੁੜਿਆ। ਧਨ ਕੀ ਲਿਆ, ਇਹਨਾਂ ਦੇਖਿਆ ਦੋ ਖਜ਼ਾਨੇ ਖਾਲੀ ਕਰ ਗਿਆ। ਇਹ ਘਟਨਾ ਸੰਮਤ 1759 ਅੱਸੂ ਮਹੀਨੇ ਵਿੱਚ ਹੋਈ ਸੀ। ਉਧਰ ਜਿੰਨਾ ਚਿਰ ਗੁਰੂ ਜੀ ਬਸਾਲੀ ਰਹੇ, ਰਾਜਾ ਧਰਮਪਾਲ ਨਿੱਤ ਹੀ ਸਤਸੰਗ ਤੇ ਗੁਰੂ ਜੀ ਦੇ ਉੱਤਮ ਉਪਦੇਸ਼ਾਂ ਨੂੰ ਪ੍ਰਾਪਤ ਕਰਦਾ ਰਿਹਾ। ਬਸਾਲੀ ਦੇ ਕਿਲ੍ਹੇ ਵਿੱਚ ਹੀ ਦੋਵੇਂ ਵੇਲੇ ਦੀਵਾਨ ਤੇ ਅੰਮ੍ਰਿਤ ਬਾਣੀ ਦਾ ਰਸ ਭਿੰਨਾ ਕੀਰਤਨ ਹੁੰਦਾ ਰਿਹਾ। ਇੱਕ ਦਿਨ ਗੁਰੂ ਜੀ 200 ਸਿੰਘਾਂ ਨਾਲ ਕਿਲ੍ਹੇ ਤੋਂ ਬਾਹਰ ਨਿਕਲ ਕੇ ਸ਼ਿਕਾਰ ਖੇਡਣ ਲਈ ਚਲੇ ਗਏ ਤਾਂ ਅੱਗੇ ਕਹਿਲੂਰੀ ਰਾਜੇ ਦਾ ਰਾਜ ਖੇਤਰ ਸੀ, ਪਰ ਨਿਰਭੈ ਗੁਰੂ ਜੀ ਨੂੰ ਵੀ ਖਤਰਾ ਤੇ ਡਰ ਕੀ ਸੀ, ਉਹ ਕਈ ਮੀਲਾਂ ਤੱਕ ਸ਼ਿਕਾਰ ਖੇਡਦੇ ਉਧਰ ਹੀ ਚਲੇ ਗਏ। ਕੁਦਰਤ ਨਾਲ ਅੱਗੇ ਉਸੇ ਪਾਸੇ ਹੀ ਅਜਮੇਰ ਚੰਦ ਵੀ ਦੌਰਾ ਕਰਦਾ ਡੇਰੇ ਲਾਈ ਬੈਠਾ ਸੀ। ਸਿੰਘਾਂ ਨੂੰ ਪਤਾ ਲੱਗਾ ਤਾਂ ਉਹਨਾਂ ਦੇਰ ਨਹੀਂ ਲਾਈ, ਝੱਟ ਹੀ ਹਮਲਾ ਕਰ ਦਿੱਤਾ। ਕਈ ਮਾਰੇ, ਕਈ ਜ਼ਖਮੀ ਕਰ ਦਿੱਤੇ। ਅਜਮੇਰ ਚੰਦ ਤੇ ਉਸ ਦੇ ਸਾਥੀਆਂ ਨੇ ਭੱਜ ਕੇ ਜਾਨ ਬਚਾਈ। ਅੱਜ ਦੀ ਗੱਲ ਨੇ ਅਜਮੇਰ ਚੰਦ ਦੇ ਹੰਝੂ ਵਗਾ ਦਿੱਤੇ ਕਿ ਦੇਖੋ ਜੀ, ਅਸੀਂ ਕੈਸੀ ਮੁਸੀਬਤ ਵਿੱਚ ਫਸ ਗਏ ਹਾਂ। ਜੰਗਾਂ ਲੜ ਲੜ ਫੌਜਾਂ ਮਰਵਾਤੀਆਂ, ਬੇਅੰਤ ਨੁਕਸਾਨ ਕਰਵਾ ਲਿਆ ਹੈ। ਜਿਨ੍ਹਾਂ ਦੇ ਸਹਾਰੇ ਅਸੀਂ ਗੁਰੂ ਤੋਂ ਬਚਣਾ ਚਾਹੁੰਦੇ ਸਾਂ, ਉਹ ਤਲਾਸ਼ੀ ਕਰਕੇ ਸਾਡੇ ਖਜ਼ਾਨੇ ਖਾਲੀ ਕਰ ਗਏ ਹਨ ਤੇ ਗੁਰੂ ਨਾਲ ਵੈਰ ਕਰਕੇ ਅਸਾਂ ਕੀ ਖੱਟਿਆ ਹੈ। ਗੁਰੂ ਹੀ ਹਿੰਦੂ ਧਰਮ ਦੀ ਰਾਖੀ ਕਰਨ ਵਾਲਾ ਗੁਰੂ ਅਸਾਂ ਅਕਾਰਨ ਆਪਣਾ ਵੈਰੀ ਬਣਾ ਲਿਆ ਹੈ। ਇਸ ਸਮੇਂ ਧੰਮੇ ਵਜ਼ੀਰ ਨੇ ਨੇਕ ਸਲਾਹ ਦਿੱਤੀ ਕਿ ਜੇ ਸੁੱਖ ਚਾਹੁੰਦੇ ਹੋ ਤਾਂ ਗੁਰੂ ਨਾਲ ਬਣਾ ਕੇ ਰੱਖੋ, ਵੈਰ ਭਾਵ ਛੱਡ ਦਿਓ। ਗੁਰੂ ਜੀ ਬਖਸ਼ਿੰਦ ਹਨ, ਉਹ ਵੈਰ ਭਾਵਨਾ ਨਹੀਂ ਰੱਖਦੇ। ਗੁਰੂ ਘਰ ਤਾਂ ਜਿਹੋ ਜਿਹਾ ਕੋਈ ਬਣ ਵੇਖੇ ਉਹੋ ਜਿਹਾ ਹੀ ਦਿਸਦਾ ਹੈ। ਇਹ ਅਸਾਂ ਕਈ ਵਾਰ ਪਰਤਿਆ ਤੇ ਵੇਖਿਆ ਹੈ, ਪਰ ਸਾਨੂੰ ਸਮਝ ਨਹੀਂ ਆਈ। ਇੱਕ ਦਿਨ ਗੁਰੂ ਜੀ ਬਸਾਲੀ ਤੋਂ ਸ਼ਿਕਾਰ ਖੇਡਣ ਗਏ ਤਾਂ ਭੰਬੋਰ ਦੇ ਰਾਜੇ ਨਾਲ ਮੁਲਾਕਾਤ ਹੋਈ। ਉਸ ਨੇ ਪ੍ਰੇਮ ਨਾਲ ਗੁਰੂ ਜੀ ਨੂੰ ਆਪਣੇ ਨਗਰ ਲਿਜਾਣ ਲਈ ਬੇਨਤੀ ਕੀਤੀ। ਗੁਰੂ ਜੀ ਉਸ ਦੇ ਨਾਲ ਭੰਬੋਰ ਆ ਗਏ ਤੇ ਉੱਥੇ ਠਹਿਰ ਗਏ। ਬਸਾਲੀ ਵਾਲੇ ਰਾਜੇ ਨੇ ਤੀਜੇ ਕੁ ਦਿਨ ਆ ਕੇ ਖਿਮਾ ਮੰਗੀ ਕਿ ਜੇ ਕੋਈ ਗਲਤੀ ਹੋ ਗਈ ਹੈ ਤਾਂ ਮਾਫ ਕਰ ਦਿਓ। ਪਰ ਗੁਰੂ ਜੀ ਨੇ ਕਿਹਾ, ਬਸ ਤੇਰੀ ਸੇਵਾ ਕਬੂਲ ਹੈ, ਅਸੀਂ ਤੇਰੇ ਤੋਂ ਪ੍ਰਸੰਨ ਹਾਂ। ਸਾਡਾ ਖਾਲਸਾ ਤੇਰੀ ਲੋੜ ਵੇਲੇ ਸਹਾਇਤਾ ਕਰੇਗਾ ਤੇ ਜੇ ਤੈਨੂੰ ਕੋਈ ਗਨੀਮ ਤੰਗ ਕਰੇ ਤਾਂ ਮੇਰਾ ਖਾਲਸਾ ਤੇਰੀ ਮਦਦ ਲਈ ਪੁੱਜੇਗਾ।
ਤੇ ਦੁਸ਼ਮਣਾਂ ਨਾਲ ਸਦਾ ਹੀ ਟੱਕਰ ਲੈਂਦਾ ਰਹੇਗਾ। ਪਰ ਇੱਥੇ ਭਿੰਬੋਰ ਵਿੱਚ ਰਹਿੰਦਿਆਂ ਵੀ ਕੁਝ ਦਿਨ ਹੀ ਹੋਏ ਸਨ ਕਿ ਸਿੰਘਾਂ ਨੇ ਅਨੰਦਪੁਰ ਸਾਹਿਬ ਜਾਣ ਲਈ ਬੇਨਤੀ ਕੀਤੀ। ਅਜੇ ਸਤਿਗੁਰੂ ਜੀ ਵਿਭੌਰ ਵਿੱਚ ਹੀ ਸਨ ਕਿ ਕਲਮੋਟ ਦੇ ਗੁੱਜਰਾਂ ਤੇ ਰੰਗੜਾਂ ਦੀ ਵਧੀਕੀ ਦੀ ਖਬਰ ਗੁਰੂ ਜੀ ਨੂੰ ਪੁੱਜੀ। ਉਹਨਾਂ ਨੇ ਅਨੰਦਪੁਰ ਵੱਲ ਆਉਂਦੇ ਸਿੰਘ ਲੁੱਟੇ ਤੇ ਘੋੜੇ ਅਤੇ ਹੋਰ ਸਮਾਨ ਵੀ ਖੋਹ ਲਿਆ ਸੀ। ਗੁਰੂ ਜੀ ਦੇ ਹੁਕਮ ਨਾਲ ਸਿੰਘਾਂ ਨੇ ਝੱਟ ਹੀ ਕਲਮੋਟ ਨੂੰ ਜਾ ਘੇਰਿਆ। ਇੱਥੇ ਕਿਲ੍ਹਾ ਸੀ, ਜਿਸ ਦੀ ਆੜ ਵਿੱਚ ਰੰਗੜ ਬੜਾ ਲੜੇ, ਪਰ ਸਿੰਘਾਂ ਨੇ ਨੁਕਸਾਨ ਉਠਾ ਕੇ ਵੀ ਅੱਗੇ ਵਧ ਕੇ ਕਿਲ੍ਹੇ ਦੀ ਬਾਹੀ ਢਾਹ ਦਿੱਤੀ ਤੇ ਫਿਰ ਅੰਦਰ ਵੜ ਕੇ ਲੁੱਟ ਦਾ ਸਾਰਾ ਮਾਲ ਬਰਾਮਦ ਕੀਤਾ ਤੇ ਲੁਟੇਰਿਆਂ ਦੀ ਕਟਾ ਵੱਢ ਕੀਤੀ। ਜਿਨ੍ਹਾਂ ਨੇ ਹੱਥ ਜੋੜੇ, ਉਹ ਫੜ ਕੇ ਗੁਰੂ ਜੀ ਪਾਸ ਪੇਸ਼ ਕੀਤੇ ਗਏ। ਬਖਸ਼ਿੰਦ ਸਤਿਗੁਰੂ ਜੀ ਨੇ ਤਰਲੇ ਤੇ ਬਹੁੜੀ ਕਰਨ ਵਾਲੇ ਤੇ ਅੱਗੇ ਤੋਂ ਸਿੰਘਾਂ ਨੂੰ ਲੁੱਟਣ ਤੇ ਤੌਬਾ ਕਰਨ ਵਾਲਿਆਂ ਨੂੰ ਛੱਡ ਦਿੱਤਾ ਤੇ ਫਤਿਹ ਕਰਕੇ ਵਾਪਸ ਮੁੜੇ ਤਾਂ ਉਧਰੋਂ ਹੀ ਸਿੰਘਾਂ ਦੇ ਕਹਿਣ ਤੇ ਮੂੰਹ ਅਨੰਦਪੁਰ ਸਾਹਿਬ ਵੱਲ ਹੋ ਗਿਆ। ਸੋ ਸਰਬ ਖਾਲਸੇ ਸਮੇਤ 2 ਕੁ ਮਹੀਨਿਆਂ ਦੀ ਗੈਰ ਹਾਜ਼ਰੀ ਮਗਰੋਂ ਗੁਰੂ ਜੀ ਫਿਰ ਅਨੰਦਪੁਰ ਸਾਹਿਬ ਆ ਗਏ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅਸਥਾਨ ਸੀਸਗੰਜ ਤੇ ਮੱਥਾ ਟੇਕ ਕੇ ਫਿਰ ਮਹਿਲਾਂ ਵਿੱਚ ਚਲੇ ਗਏ। ਬੜੀਆਂ ਖੁਸ਼ੀਆਂ ਹੋਈਆਂ। ਡਰੇ ਤੇ ਅਨੰਦਪੁਰ ਛੱਡ ਗਏ ਲੋਕ ਫਿਰ ਦਿਨਾਂ ਵਿੱਚ ਵਾਪਸ ਪਰਤ ਆਏ ਤੇ ਮੁੜ ਰੌਣਕਾਂ ਹੀ ਰੌਣਕਾਂ ਹੋ ਗਈਆਂ। ਜੋ ਲੜਾਈ ਦੌਰਾਨ ਡਰ ਕੇ ਅਨੰਦਪੁਰ ਸਾਹਿਬ ਤੋਂ ਚਲੇ ਗਏ ਸਨ, ਗੁਰੂ ਜੀ ਦੇ ਵਾਪਸ ਆਉਣ ਤੇ ਉਹ ਵੀ ਅਨੰਦਪੁਰ ਸਾਹਿਬ ਵਾਪਸ ਆ ਗਏ। ਸੋ ਸਾਧ ਸੰਗਤ ਜੀ, ਇਹ ਸੀ ਪ੍ਰਸੰਗ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਿੰਨੀਆਂ ਵੀ ਲੜਾਈਆਂ ਹੋਈਆਂ ਪਹਾੜੀ ਰਾਜਿਆਂ ਦੇ ਨਾਲ, ਉਹਨਾਂ ਦੇ ਬਾਰੇ। ਇੱਥੇ ਇੱਕ ਮੈਂ ਇਸ ਪ੍ਰਸੰਗ ਨੂੰ ਸਮਾਪਤ ਕਰਾਂਗਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਜੀ ਬਖਸ਼ਣ ਯੋਗ ਹੋ, ਸਾਧ ਸੰਗਤ ਬਖਸ਼ ਦੇਣਾ ਜੀ। ਅਗਲੇ ਪ੍ਰਸੰਗ ਵਿੱਚ ਮੈਂ ਤੁਹਾਡੇ ਨਾਲ ਮਾਤਾ ਜੀਤੋ ਜੀ ਦਾ ਅਕਾਲ ਚਲਾਣਾ ਜੋ ਹੈ, ਉਹਦੇ ਬਾਰੇ ਦੱਸਾਂਗਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।